ਤੁਮ ਗਾਵੋ, ਤੁਮ ਗਾਵੋ। ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ। ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ। ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ। ਹਉ ਵਾਰੀ ਜਿਤ ਸੋਹਿਲੈ, ਹਉ ਵਾਰੀ ਜਿਤ ਸੋਹਿਲੈ, ਸਦਾ ਸੁਖ ਹੋਏ, ਸਦਾ ਸੁਖ ਹੋਏ। ਤੁਮ ਗਾਵੋ, ਤੁਮ ਗਾਵੋ। ਤੁਮ ਗਾਵੋ। ਜੈ ਘਰ ਕੀਰਤ ਆਖੀਐ, ਜੈ ਘਰ ਕੀਰਤ ਆਖੀਐ, ਕੀਰਤ ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ, ਤਿਤ ਘਰ ਗਾਵੋ ਸੋਹਿਲਾ, ਸਿਵਰੇ ਹੋ ਸਿਰਜਨਹਾਰੋ, ਸਿਵਰੇ ਹੋ ਸਿਰਜਨਹਾਰੋ। ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ, ਗਾਵੋ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਤੁਮ ਗਾਵੋ, ਤੁਮ ਗਾਵੋ। ਤੁਮ ਗਾਵੋ ਮੇਰੇ ਨਿਰਭਉ ਕਾ, ਤੁਮ ਗਾਵੋ ਮੇਰੇ ਨਿਰਭਉ ਕਾ, ਤੁਮ ਗਾਵੋ ਮੇਰੇ ਨਿਰਭਉ ਕਾ। ਤੁਮ ਗਾਵੋ। ਤੁਮ ਗਾਵੋ। ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ। ਤੁਮ ਗਾਵੋ, ਤੁਮ ਗਾਵੋ, ਤੁਮ ਗਾਵੋ, ਵਾਹਿਗੁਰੂ।
ਵਾਹ ਭਾਈ ਓਂਕਾਰ ਸਿੰਘ ਜੀ, ਤੁਸੀਂ ਬਹੁਤ ਹੀ ਆਨੰਦਮਈ ਤਰੀਕੇ ਨਾਲ ਉਸ ਓਂਕਾਰ ਦੀ ਸਿਫਤ ਸਲਾਹ ਨੂੰ ਗਾਇਨ ਕੀਤਾ ਹੈ। ਤੇ ਆਓ ਆਪ ਜੀ ਦੀ ਪਰਫਾਰਮੈਂਸ ਦੇ ਬਾਰੇ ਜੱਜ ਸਾਹਿਬਾਨ ਤੋਂ ਪੁੱਛਦੇ ਹਾਂ। ਜੀ ਪ੍ਰੋਫੈਸਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਤੁਹਾਡੀ ਗਾਇਕੀ ਸੁਣ ਕੇ ਮੈਂ ਕਿੰਨ੍ਹਾਂ ਲਫ਼ਜ਼ਾਂ ਨਾਲ ਤਾਰੀਫ਼ ਕਰਾਂ, ਮੈਨੂੰ ਬਹੁਤ ਆਨੰਦ ਆਇਆ। ਹਰ ਪ੍ਰਕਾਰ ਦੀ ਤਾਨ, ਸਰਗਮ 'ਚ ਵੀ, ਆਕਾਰ 'ਚ ਵੀ, ਮੇਰੇ ਹਿਸਾਬ ਨਾਲ ਕੋਈ ਕਮੀ ਰਹੀ ਨਹੀਂ। ਇਸੇ ਤਰ੍ਹਾਂ ਹੀ ਬੇਟਾ ਲੱਗੇ ਰਹੋ, ਚੱਲਦੇ ਜਾਓ ਤੇ ਇਸੇ ਤਰ੍ਹਾਂ ਕਾਰਵਾਂ ਤੁਹਾਡਾ ਪ੍ਰਮਾਤਮਾ ਸਫਲ ਕਰੇ।
ਜੀ ਪ੍ਰਿੰਸੀਪਲ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਇੰਨਾ ਸੋਹਣਾ ਆਲਾਪ ਲਿਆ, ਬਿਲਕੁਲ ਗਉੜੀ ਦੀਪਕੀ, ਗਉੜੀ ਤੇ ਦੀਪਕੀ ਨੂੰ ਸਪਸ਼ਟ ਕੀਤਾ। ਤੇ ਤੁਹਾਨੂੰ ਦੇਖ ਕੇ ਐਂ ਲੱਗਦਾ ਹੈ ਕਿ ਜੋ ਗੁਰਮਤਿ ਸੰਗੀਤ ਇਹ ਬੜਾ ਉੱਜਵਲ ਭਵਿੱਖ ਹੈ। ਸਤਿਗੁਰਾਂ ਦੀ ਬਾਣੀ ਇੰਨੇ ਖੁੱਲ੍ਹੇ ਢੰਗ ਨਾਲ, ਇੰਨੇ ਸੁਚੱਜੇ ਢੰਗ ਨਾਲ, ਤਾਲ ਦੀ ਵੀ ਕੋਈ ਚਿੰਤਾ ਨਹੀਂ, ਤੇ ਅਨਿਕ ਬਾਰ ਜੀ ਵੀ ਆਨੰਦ ਲੈ ਰਹੇ ਸਨ। ਸਾਰੇ ਸਾਜ਼ੀ ਭਾਈ ਮਹਾਵੀਰ ਸਿੰਘ ਜੀ, ਮੇਰੇ ਸਾਰੇ ਵੀਰ ਜੋ ਬੈਠੇ ਨੇ, ਪੂਰਾ ਤੁਹਾਡਾ ਆਨੰਦ ਲੈ ਰਹੇ ਸਨ। ਤੇ ਸਤਿਗੁਰਾਂ ਚਰਨਾਂ ਵਿੱਚ ਅਰਦਾਸ ਹੈ ਕਿ ਖੂਬ ਰਿਆਜ਼ ਕਰੋ, ਮਿਹਨਤ ਕਰੋ।
ਜੀ ਭਾਈ ਓਂਕਾਰ ਸਿੰਘ ਜੀ, ਜੱਜ ਸਾਹਿਬਾਨ ਨੇ ਬਹੁਤ ਮਿਹਰਾਮਤ ਕੀਤੀ, ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ।